ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਜੀ, ਕਿਹੜੇ ਨਗਰ ਤੋਂ ਆ ਰਹੇ ਹੋ ਲੰਗਰ ਲੈ ਕੇ?
ਅਸੀਂ ਅ, ਪਿੰਡ ਅਮਰਗੜ੍ਹ ਜੀ, ਤਹਿਸੀਲ ਡਿਸਟ੍ਰਿਕਟ ਨਵਾਂ ਸ਼ਹਿਰ, ਅ, ਛੋਟੀਆਂ ਭੰਗਲਾਂ ਅ, stud farm, ਅ, ਭੰਗਲ ਸਟੱਡ ਫਾਰਮ ਵਾਲੇ।
ਜੀ,
ਅਸੀਂ ਇਹ ਪਹਿਲਾਂ ਅਜਨਾਲੇ ਲੈ ਕੇ ਜਾਂਦੇ ਰਹੇ ਜੀ ਲੰਗਰ, ਉੱਥੇ ਵੀ ਚੱਲਿਆ ਕਈ ਦਿਨ। ਉਹ ਤੋਂ ਬਾਅਦ ਜਿੱਦਣ ਦਾ ਫਿਰ ਇੱਥੇ ਆਉਣ ਲੱਗੇ ਆ, ਇੱਥੇ ਮੇਰੇ ਖਿਆਲ ਇਹ ਦੂਏ ਜਾਂ ਤੀਏ ਦਿਨ ਸ਼ਾਇਦ ਇੱਥੇ ਆ ਗਏ ਸੀ ਜੀ। ਆਪਣਾ ਬੀਬੀਆਂ ਪਿੰਡ ਦੀਆਂ ਸੇਵਾ ਕਰਦੀਆਂ ਆਪਣੇ ਪਾਸੇ ਦੀਆਂ ਜਿੱਦਾਂ ਸਾਰੀਆਂ ਆ ਕੇ ਉਹ ਲੰਗਰ ਤਿਆਰ ਕਰ ਦਿੰਦੀਆਂ, ਫਿਰ ਲੈ ਕੇ ਇੱਥੇ ਆਈਦਾ, ਸੰਗਤ ਵਿੱਚ ਬ- ਇੱਥੇ ਲਾ ਕੇ ਚਲ ਜਾਈਦਾ ਵਰਤਾ ਕੇ। ਤਾਂ ਬਸ ਇਹੀ ਆ ਸਾਡੇ ਵੀ, ਅ,
ਕਿੰਨੇ ਕੁ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਚਾਰ ਕੁ ਹਫ਼ਤੇ ਤਾਂ ਲਗਾਤਾਰ ਵੀਰਾ ਜੀ ਹੋ ਗਏ?
ਅ, ਹੋਏ ਗਏ ਹਨ ਜੀ ਲਗਭਗ ਤਿੰਨ ਤਿੰਨ ਕੁ ਤਿੰਨ ਕੁ ਰੱਖੋ ਮੰਨ ਕੇ।
ਕਿਉਂਕਿ ਜਿੱਥੇ ਵੀਰਾਂ ਨੇ ਬੰਨਾਂ ਤੇ ਜਿੱਥੇ ਵੀਰਾਂ ਨੇ ਬੰਨਾਂ ਤੇ ਸੇਵਾ ਨਿਭਾਈ ਹੈ, ਜਿੱਥੇ ਪੰਜਾਬ ਦੇ ਨੌਜਵਾਨ ਵੀਰਾਂ ਨੇ ਬੰਨ ਸੰਭਾਲੇ ਹੈ, ਉੱਥੇ ਸਭ ਤੋਂ ਵੱਡਾ ਸਹਿਯੋਗ ਮਾਤਾਵਾਂ ਨੇ ਵੀ ਦਿੱਤਾ, ਕਿਉਂਕਿ ਲੰਗਰ ਬਣਾਉਣਾ ਗਰਮੀ ਦਾ ਮੌਸਮ ਹੈ, ਬਹੁਤ ਵੱਡੀ ਸੇਵਾ ਆ ਲੰਗਰ ਪ੍ਰਸ਼ਾਦਾ ਤਿਆਰ ਕਰਨਾ।
ਹਾਂਜੀ ਹਾਂਜੀ, ਬਹੁਤ ਬਹੁਤ ਜੀ, ਬਿਲਕੁਲ ਹਾਂਜੀ ਬਿਲਕੁਲ। ਦੇਖੋ ਬਿਲਕੁਲ ਅ, ਪੈਸਿਆਂ ਤੋਂ ਬਿਨਾਂ ਕੋਈ ਦਿਹਾੜੀਦਾਰ ਨਹੀਂ ਹੈ। ਆ ਸੇਵਾ ਕਰਦੀਆਂ ਬੀਬੀਆਂ ਜਿੰਨੀਆਂ ਵੀ ਉੱਥੇ ਸਾਰੀਆਂ ਦੇ ਅ, ਸ- ਸਹਿਯੋਗ ਨਾਲ ਇਹ ਲੰਗਰ ਬਣ ਕੇ ਆਉਂਦਾ ਆ। ਘਰੇ ਦਾਲ ਸਬਜ਼ੀ ਤੇ ਕੋਈ ਹਲਵਾਈ ਨਹੀਂ ਲਾਏ ਆ, ਸਾਰਾ ਕੁਝ ਉੱਥੇ ਆਪੇ ਤਿਆਰ ਕਰਦੇ ਆ। ਸੋਚ ਮਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਸੇਵਾਦਾਰ ਜਿੰਨੇ ਵੀ ਖੜੇ ਆ ਹੋਰ ਆਸੇ-ਪਾਸੇ, ਅਸੀਂ ਬੁਰਜ ਟਹਿਲਦਾਸ ਤੋਂ ਇਸ ਵੇਲੇ ਬੋਲਦੇ ਆ। ਇਹ ਵੀਰ ਜੀ ਜਿਹੜੇ ਸਾਡੇ ਭੰਗਲਾਂ ਤੋਂ ਆ, ਇਹ ਬਹੁਤ ਅਮਰਗੜ੍ਹ ਤੋਂ, ਛੋਟੀਆਂ ਭੰਗਲਾਂ ਤੋਂ, ਇਹ ਲੰਗਰਾਂ ਦੀ ਸੇਵਾ ਬਹੁਤ ਦਿਨਾਂ ਤੋਂ ਨਿਭਾ ਰਹੇ ਆ। ਜਿੱਥੇ ਵੀ ਅਸੀਂ ਗਏ ਆ, ਜਿਹੜੇ ਬੰਨ੍ਹ ਤੇ ਗਏ ਆ, ਉੱਥੇ ਇਹ ਸੇਵਾ ਲੈ ਕੇ ਮਿਲਦੇ ਰਹੇ ਆ। ਇਹਨਾਂ ਦੀ ਬਹੁਤ ਵੱਡੀ ਸੇਵਾ ਕਿ ਉਹ ਇਹ ਆਪਣੇ ਘਰਾਂ ਚੋਂ ਸੇਵਾਦਾਰਾਂ ਨੂੰ ਲਾ ਕੇ ਬਣਵਾ ਕੇ ਲਿਆਉਂਦੇ ਆ। ਇਹ ਕਮੇਟੀ ਸਾਡੇ ਹੜੱਪੜ ਤੋਂ, ਗੁਰਦੁਆਰਾ ਸ਼ਹੀਦਗੰਜ ਤੋਂ ਖੜੀ ਆ। ਇਹਨਾਂ ਦੀਆਂ ਵੀ ਬਹੁਤ ਸੇਵਾਵਾਂ ਆ ਉੱਥੋਂ, ਜੋ ਇਹਨਾਂ ਨੂੰ ਕਹੀਦਾ ਉਹ ਉਹ ਕਰਕੇ ਪ੍ਰੋਵਾਈਡ ਦਿੰਦੇ ਆ। ਨੌਜਵਾਨ ਨੌਜਵਾਨ ਲਾਇਓ ਉੱਥੇ ਥੈਲੇ ਭਰਦੇ ਆ, ਟਰਾਲੀਆਂ ਥੈਲਿਆਂ ਦੀਆਂ ਭੇਜਦੇ ਆ, ਲੰਗਰ ਭੇਜਦੇ ਆ। ਉੱਧਰ ਸਾਡੇ ਨੌਰੇ ਤੋਂ ਲੰਗਰ ਇੱਥੇ ਆਉਂਦਾ ਆ ਤੇ ਰਾਜਾ ਸਾਹਿਬ ਤੋਂ ਵੀ ਲੰਗਰ ਅਟੁੱਟ ਵਰਤ ਰਿਹਾ ਇੱਥੇ। ਕੋਈ ਇਹ ਗੁਰੂ ਨਾਨਕ ਦਾ ਮਿਸ਼ਨ ਆ, ਗੁਰੂ ਨਾਨਕ ਦੇਵ ਜੀ ਦਾ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਆ, ਲੰਗਰਾਂ ਵਿੱਚ ਕੋਈ ਕਮੀ ਨਹੀਂ ਇੱਥੇ ਹੈਗੀ, ਕੋਈ ਕਮੀ ਨਹੀਂ।
ਸਾਹਿਬ, ਜਦੋਂ ਆਪਾਂ ਪਹਿਲੇ ਦਿਨ ਇੱਕ ਬੰਨ ਵੇਖਿਆ ਸੀ ਪੰਦਰਾਵਲ ਵਾਲਾ, ਸਾਰੀ ਟੀਮ ਆਪਾਂ ਨਾਲ ਗਏ ਸੀ, ਚਲੋ ਸਾਨੂੰ ਵੀ ਤੁਹਾਡੇ ਨਾਲ ਜਾਣ ਦਾ ਮੌਕਾ ਮਿਲਿਆ। ਉਸ ਸਮੇਂ ਤੋਂ ਬਾਅਦ ਦੇਖ ਲਓ ਕਿੱਦਾਂ ਦੀ ਹਨੇਰੀ ਆਈ ਹੈ, ਇੱਕ ਨਵੀਂ ਹਨੇਰੀ ਜਿਹੜੀ ਆ ਤੁਹਾਡੀਆਂ ਅੱਖਾਂ ਦੇ ਸਾਹਮਣੇ ਗੁਜ਼ਰੀ ਆ। ਥੋੜ੍ਹਾ ਜਿਹਾ ਇੱਕ ਦੌਰ ਦੇ ਬਾਰੇ ਦੱਸੋ, ਕਿਹੋ ਜਿਹੇ ਦੌਰ ਦੇ ਵਿੱਚ ਹੀ ਗੁਜ਼ਰੇ ਆ
ਬਹੁਤ ਔਖੇ ਦੌਰ ਦੇ ਵਿੱਚ ਗੁ- ਗੁਜ਼ਰਿਆ, ਕਿਉਂ ਕਾਰਨ ਉਸ ਟਾਈਮ ਜਿਹੜਾ ਉਹ ਟਾਈਮ ਸੀਗਾ ਨਾ, ਉੱਪਰੋਂ ਮੀਂਹ ਵਰ ਰਿਹਾ ਸੀਗਾ ਤੇ ਥੱਲਿਓਂ ਪਾਣੀ ਬੰਨ੍ਹ ਤੋੜ ਰਿਹਾ ਸੀਗਾ। ਇਹ ਸਾਡੇ ਲੰਬੜਦਾਰ ਜੀ ਖੜੇ ਆ ਪੰਦਰਾਵਲ ਤੋਂ, ਇਹਨਾਂ ਨੇ ਭਰਾਵਾਂ ਨੇ, ਜੇ ਇਹਨਾਂ ਦੇ ਭਰਾ ਦੇ ਇੱਕ ਸਰਪੰਚ ਆ, ਇਹਨਾਂ ਦਾ ਬੜਾ ਯੋਗਦਾਨ ਆ। ਇਹਨੇ ਪਹਿਲਾਂ ਪੁਕਾਰਾਂ ਕੀਤੀਆਂ ਪ੍ਰਸ਼ਾਸਨ ਤਾਈਂ।
ਜੀ।
ਕੁਛ ਦੇਖੋ, ਅਸੀਂ ਕਿਸੇ ਦੀ ਨਿਖੇਧੀ ਨਹੀਂ ਕਰਦੇ, ਨਾ ਪ੍ਰਸ਼ਾਸਨ ਦੇ ਵੀ ਕੋਈ ਹੱਥ ਬੰਨੇ ਹੁੰਦੇ ਆ, ਉਹ ਵੀ ਸਾਡੇ ਭਰਾਏ ਆ, ਪਰ ਜੋ ਸਾਧ ਸੰਗਤ ਕਰ ਸਕਦੀ ਆ ਉਹ ਪ੍ਰਸ਼ਾਸਨ ਨਹੀਂ ਕਰ ਸਕਦਾ। ਮੈਂ ਦੇਖਿਆ ਕਿਉਂ ਸਾਧ ਸੰਗਤ ਇਲਾਕੇ ਦੇ ਬਹੁਤ ਬੜੇ, ਔਰ ਇੱਕ ਇਸ ਵਿੱਚ ਇੱਕ ਨਵੀਂ ਪਰਖ ਹੋਈ ਆ ਵੀ ਪੰਜਾਬ ਦੀ ਪਰਖ ਹੋਈ ਆ। ਜਿਹੜਾ ਸਾਡੇ ਤੇ ਕਲੰਕ ਲੱਗਾ ਆ ਸੀਗਾ ਨਸ਼ੇ ਦਾ, ਉਹ ਨੌਜਵਾਨਾਂ ਨੂੰ ਧੋਣ ਦੀ ਉਪਰਾਲਾ ਕੀਤਾ। ਨੌਜਵਾਨੀ ਦਾ ਪਤਾ ਲੱਗਾ ਪੰਜਾਬ 'ਚ ਨੌਜਵਾਨੀ ਕੁਝ ਹੈਗੀ ਆ ਇਸ ਵੇਲੇ। ਨਹੀਂ ਤਾਂ ਸਾਨੂੰ ਇਹ ਲੱਗਦਾ ਸੀ ਸਾਡਾ ਜਿਹੜਾ ਛੇਵਾਂ ਦਰਿਆ ਪੰਜਾਬ ਚੱਲ ਗਿਆ, ਸਾਡੀ ਨੌਜਵਾਨੀ ਖਤਮ ਹੋ ਗਈ। ਉਹ ਨਹੀਂ, ਖਤਮ ਨਹੀਂ ਹੋਈ, ਉਜਾਗਰ ਹੋਈ ਆ।
ਜੀ, ਕਿਉਂਕਿ ਦੇਖੋ ਜਿਹੜੀ ਪੰਜਾਬ ਦੀ ਯੂਥ ਹੈ, ਤਕਰੀਬਨ ਸਾਰੇ ਬੰਨ ਉਹਨਾਂ ਨੇ ਸੰਭਾਲੇ ਹੈ। ਰਾਤ ਦਿਨ ਪੰਜਾਬ ਦੇ ਨੌਜਵਾਨਾਂ ਨੇ ਜਿੰਨੀ ਸੇਵਾ ਨਿਭਾਈ ਹੈ, ਪ੍ਰਸ਼ਾਸਨ ਨੇ ਵੀ ਆਪਣੀ ਡਿਊਟੀ ਨਿਭਾਈ ਹੈ। ਪ੍ਰਸ਼ਾਸਨ ਅਧਿਕਾਰੀ ਵੀ ਰਾਤ ਦਿਨ ਸੇਵਾ ਤੇ ਰਹੇ ਆ। ਮੈਂ ਐਸਡੀਓ ਸਾਹਿਬ ਦੇਖੇ ਹੈ, ਜੇਈ ਵੇਖੇ ਆ, ਜਿਹੜੇ ਜਿਨ੍ਹਾਂ ਨੇ ਰਾਤ ਦਿਨ ਸੇਵਾਵਾਂ ਨਿਭਾਈਆਂ। ਉਹਦੇ ਨਾਲ ਜਿਹੜਾ ਯੂਥ ਹੈ, ਯੂਥ ਦਾ ਬਹੁਤ ਵੱਡਾ ਸਹਿਯੋਗ ਹੈ। ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਦਾ ਕਿੱਡਾ ਵੱਡਾ ਸਹਿਯੋਗ ਹੈ।
ਮੈਂ ਇਸ ਇੱਥੇ ਜਿੱਥੇ ਆਪਾਂ ਖੜੇ ਆ, ਇੱਥੇ ਦੀ ਇੱਕ ਤੁਹਾਨੂੰ ਪ੍ਰਸ਼ਾਸਨ ਦੀ ਗੱਲ ਦੱਸਣੀ ਚਾਹੁੰਦਾ। ਸਾਡੇ ਇੱਥੇ ਤਹਿਸੀਲਦਾਰ ਸਾਹਿਬ ਹੋਏ ਆ, ਮੈਂ ਉਹਨਾਂ ਨੂੰ ਦੇਖਿਆ, ਉਹਨੇ ਕੈਪਰੀ ਪਾਈ ਹੋਈ ਸੀਗੀ, ਲੱਤ ਉਹਨਾਂ ਦਾ ਗੋਡਾ ਬੰਨ ਹੋਇਆ ਸੀਗਾ ਔਰ ਉਹ ਸਾਰਾ ਦਿਨ ਥੈਲੇ ਚੱਕਦੇ ਰਹੇ। ਉਹਨਾਂ ਦੀ ਜਦ ਕਿ ਗੋਡੇ ਦੀ ਹੱਡੀ ਵੀ ਹਿੱਲ ਗਈ, ਇਸ ਵੇਲੇ ਉਹ ਛੁੱਟੀ ਤੇ ਆ। ਉਹਦੇ ਬਾਅਦ ਰਾਤ ਨੂੰ ਗਿਆਰਾਂ ਵਜੇ ਸਾਡੇ ਇੱਥੇ ਇੰਸਪੈਕਟਰ ਨਰੇਸ਼ ਕੁਮਾਰੀ ਆ, ਉਹਨੇ ਮੈਨੂੰ ਫੋਨ ਕੀਤਾ ਗਿਆਰਾਂ ਵਜੇ ਰਾਤ ਨੂੰ ਵੀ ਦਰਖਤ ਵੱਢਣੇ। ਇੱਕ ਦੇਖੋ ਲੜਕੀ ਹੋ ਕੇ ਵੀ ਦਰਖਤ ਵੱਢ ਲਿਆ ਉਹਨੇ ਰਾਤ ਹੀ ਲੁਧਿਆਣੇ ਤੋਂ ਮੰਗਾਏ ਕੁਛ ਵੀ। ਆਪਾਂ ਦੇਖੋ ਜਿੰਨੇ ਕੁ ਜੋਗੇ ਸੀਗੇ ਉਹ ਨਿੰਦਾ ਨਹੀਂ, ਪਰ ਸਭ ਤੋਂ ਵੱਧ ਅਸੀਂ ਇਲਾਕੇ ਦਾ ਨੌਜਵਾਨੀ ਦਾ ਮਹਾਂਪੁਰਸ਼ਾਂ ਨੇ ਕਾਰ ਸੇਵਾ ਲਈ ਆ, ਮਹਾਂਪੁਰਸ਼ਾਂ ਦਾ ਆਪਾਂ ਇਸ ਵੇਲੇ ਬਹੁਤ ਧੰਨਵਾਦ ਦਿੰਦੇ ਆ ਕਰਦੇ ਆ। ਔਰ ਸਾਰੀ ਸਾਧ ਸੰਗਤ ਨੂੰ ਵੀ ਹਜੇ ਕਾਰਜ ਹੱਲ ਨਹੀਂ ਹੋਇਆ ਹੈਗਾ, ਹਜੇ ਤਾਂ ਬਹੁਤ ਲੰਮਾ ਕਾਰਜ ਆ। ਸਾਰੇ ਜਾਣੇ ਰਲ ਮਿਲ ਕੇ ਸਹਿਯੋਗ ਹੋਰ ਕਰੀਏ, ਕੋਈ ਲੰਗਰਾਂ 'ਚ ਕਰੀਏ, ਕੋਈ ਡੀਜ਼ਲ ਦਾ ਕਰੀਏ, ਕੋਈ ਮਿੱਟੀ ਦਾ ਕਰੀਏ, ਇੱਦਾਂ ਰਲ ਮਿਲ ਕੇ ਇਹਨੂੰ ਸਿਰੇ ਚਾੜੀਏ।
ਕਿਉਂਕਿ ਸੰਤ ਬਾਬਾ ਸਤਨਾਮ ਸਿੰਘ ਜੀ ਦੇਖ ਲਓ ਪੂਰੀ ਨਾਲ ਸੇਵਾ ਨਿਭਾਉਂਦੇ ਔਰ ਬਿਲਕੁਲ ਨੰਗੇ ਪੈਰੀ
ਰਾਤੀ ਦਸ ਵਜੇ ਗਏ ਆ ਇੱਥੋਂ।
ਕਿਉਂਕਿ ਮਹਾਂਪੁਰਖਾਂ ਦੀ ਦੇਖੋ ਕਿੰਨੀ ਮਸ਼ੀਨਰੀ ਆਈ ਹੈ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਖਾਂ ਦੀ ਜੇ ਗੱਲ ਕਰੀਏ, ਉਹਨਾਂ ਨੇ ਰਾਜਨੀਤੀ ਨਾਲ ਕੋਈ ਮਤ ਨਹੀਂ, ਕਿਸੇ ਚੀਜ਼ ਨਾਲ, ਸਿਰਫ ਸੇਵਾ ਭਾਵ ਹੈ। ਉਹਨਾਂ ਦੀ ਮਲਪਰਾੜਕਾਂ ਦੇ ਵਿੱਚ ਬਹੁਤ ਵੱਡੀ ਮਸ਼ੀਨਰੀ ਲੱਗੀ ਹੋਈ ਹੈ। ਜਿਹੜੇ ਵੱਡੇ ਵੱਡੇ ਜਿਹੜੇ ਪੱਥਰ ਹੈਗੇ ਉਹਨਾਂ ਨੂੰ ਲੋਡ ਕਰਦੀ ਟਰਾਲੀਆਂ ਦੇ ਵਿੱਚ। ਇਹ ਸਾਰਿਆਂ ਨੇ ਰਲ ਮਿਲ ਕੇ ਸਮੂਹਿਕ ਜਿਹੜੀ ਸੇਵਾ ਨਿਭਾਈ ਹੈ, ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇੱਕ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਮਹਾਂਪੁਰਸ਼ਾਂ ਨੇ ਐਡੇ ਐਡੇ ਪੱਥਰ ਪੰਜਾਹ ਪੰਜਾਹ ਕੁਆਂਟਲ ਦਾ ਪੱਥਰ ਚੱਕ ਕੇ ਲਿਆਂਦਾ ਜਿਹੜਾ ਟਰਾਲੀਆਂ 'ਤੇ ਲੱਦਿਆ, ਔਰ ਪਿੰਡਾਂ ਦੇ ਨੌਜਵਾਨਾਂ ਨੂੰ ਟਰਾਲੀਆਂ ਲੈ ਗਏ, ਉਹਨਾਂ ਨੇ ਟਰਾਲੀਆਂ ਦੇ ਫਰਸ਼ ਵੀ ਵਿੰਗੇ ਹੋ ਗਏ, ਡਾਲੇ ਵੀ ਵਿੰਗੇ ਹੋ ਗਏ। ਉਹਦੇ ਵਿੱਚ ਇੱਕ ਰਾਹੋਂ ਦੀ ਸੰਸਥਾ ਅੱਗੇ ਆਈ ਆ, ਉਹਨੇ ਕਿਹਾ ਵੀ ਜਿਸੇ ਕਿਸੇ ਦੀ ਟਰਾਲੀ ਦਾ ਕੋਈ ਨੁਕਸਾਨ ਹੋਇਆ ਅਸੀਂ ਫ੍ਰੀ ਸੇਵਾ ਕਰ, ਫ੍ਰੀ ਅਸੀਂ ਉਹਨੂੰ ਸਿੱਧੇ ਉਹਦਾ ਪੂਰਾ ਉਹਨੂੰ ਕਰਕੇ ਦੇਵਾਂਗੇ ਉਹਦਾ ਹੱਲ ਟਰਾਲੀ ਦਾ, ਅਸੀਂ ਉਹਨੂੰ ਕੋਈ ਪੈਸਾ ਨਹੀਂ ਲਵਾਂਗੇ। ਸਾਡੇ ਕੋਲ ਕੋਈ ਟਰਾਲੀ ਆ ਜਾਵੇ, ਬਾਹਰੋਂ ਆ ਜਾਵੇ, ਕਿਤੋਂ ਵੀ ਆ ਜਾਵੇ, ਅਸੀਂ ਉਹਨੂੰ ਐਨ ਵਧੀਆ ਬਣਾ ਕੇ ਦੇਵਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਵਿੱਚ ਵੱਡੀ ਤਰਾਸਦੀ ਚੱਲ ਰਹੀ ਹੈ, ਸੋ ਜਿਸ ਦੇ ਵਿੱਚ ਇਲਾਕੇ ਦੀਆਂ ਸੋ ਸਮੂਹ ਗੁਰਦੁਆਰਾ ਦੇ ਪ੍ਰਬੰਧਕ, ਪਿੰਡ ਦੇ ਲੰਬੜਾ ਸਰਪੰਚ, ਪਿੰਡ ਦੇ ਨੌਜਵਾਨ ਵੀਰਾਂ ਵੱਲੋਂ, ਭੈਣਾਂ ਵੱਲੋਂ ਵੱਡੀ ਸੇਵਾ ਕਰ ਰਹੇ ਆ ਬੰਨਾਂ ਦੇ ਉੱਪਰ। ਸਾਧ ਸੰਗਤ ਜੀ, ਮੈਂ ਚਰਨਜੀਤ ਸਿੰਘ ਪਿੰਡ ਮੱਲਪੁਰ ਅੜਕਾਂ ਤੋਂ। ਸੋ ਅਸੀਂ ਵੀ ਸਰ ਜੀ ਪਹਿਲਾਂ ਧੈਂਗੜਪੁਰ ਕਾਫੀ ਟਰਾਲੀਆਂ ਭਰ ਕੇ ਲੈ ਗਏ ਆ, ਫਿਰ ਮਿਰਜ਼ਾਪੁਰ ਲੈ ਗਏ ਆ। ਉਸ ਤੋਂ ਬਾਅਦ ਅਸੀਂ ਬੁਰਜ ਟਹਿਲਦਾਸ ਦੇ ਵਿਖੇ ਪਹੁੰਚੇ ਹਾਂ ਜੀ। ਘੱਟੋ ਘੱਟ ਛੇ ਦਿਨਾਂ ਇੱਥੇ ਟਰਾਲੀਆਂ ਲੈ ਕੇ ਆਉਂਦੇ ਰਹੇ ਤੇ ਜਦੋਂ ਬਾਬਾ ਜੀ ਇੱਥੇ ਪਹੁੰਚੇ, ਬਾਬਾ ਜੀ ਸਾਡੀ ਗੱਲਬਾਤ ਹੋਈ। ਬਾਬਾ ਜੀ ਨੂੰ ਮੈਂ ਦੱਸਿਆ, ਬਾਬਾ ਜੀ ਸਾਡੇ ਪਿੰਡ ਪੱਥਰ ਬਹੁਤ ਵੱਡੇ ਵੱਡੇ ਪਏ ਆ, ਜੇ ਆਪਾਂ ਚੁੱਕ ਸਕਦੇ ਹਾਂ ਤਾਂ ਆਪਾਂ ਜ਼ਰੂਰ ਹਿੰਮਤ ਕਰ ਸਕਦੇ ਹਾਂ। ਤੇ ਬਾਬਾ ਜੀ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਮੱਲਪੁਰ ਅੜਕਾਂ ਪਹੁੰਚੇ ਸਾਡੇ ਕੋਲ। ਅਸੀਂ ਉਹਨਾਂ ਨੂੰ ਪੱਥਰ ਦਿਖਾਏ ਤੇ ਉਹਨਾਂ ਨੇ ਆਪਣੀਆਂ ਜੋ ਵੱਡੀਆਂ ਮਸ਼ੀਨਾਂ ਹਨ ਉਹਨਾਂ ਨੂੰ ਲੈ ਕੇ ਪਿੰਡ ਮੱਲਪੁਰ ਪਹੁੰਚੇ। ਸੋ ਦਾਸ ਤੇ ਸਾਡੇ ਸਾਡੇ ਨਗਰ ਦੇ ਸਰਪੰਚ ਸਰਦਾਰ ਦਲਾਵਰ ਸਿੰਘ ਜੀ ਅੜਕ, ਉਹ ਇਸ ਵੇਲੇ ਉੱਥੇ ਮੌਜੂਦ ਹੈ। ਮੈਂ ਵੀ ਇਸ ਉੱਥੋਂ ਹੀ ਆਇਆ। ਆਪਾਂ ਉੱਥੋਂ ਟਰਾਲੀਆਂ ਨਗਰ ਦੀਆਂ ਲੋਡ ਕਰਾ ਕਰਾ ਕੇ ਇੱਥੇ ਭੇਜ ਰਹੇ ਹਾਂ। ਸੋ ਸਾਧ ਸੰਗਤ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਸੇਵਾਦਾਰ, ਉਹਨਾਂ ਦੀ ਬਹੁਤ ਵੱਡੀ ਸੇਵਾ ਆ, ਇਲਾਕੇ ਦੀਆਂ ਸੰਗਤਾਂ ਦੀ ਬਹੁਤ ਵੱਡੀ ਸੇਵਾ ਆ। ਸੋ ਸਾਧ ਸੰਗਤ ਜੀ, ਸਭ ਨਗਰ ਨਿਵਾਸੀ ਨੂੰ ਬੇਨਤੀ ਕਰਾਂਗੇ ਆਪਣਾ ਜ਼ਰੂਰ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਆ ਤੇ ਸੇਵਾ ਕਰਨੀ ਚਾਹੀਦੀ, ਤਾਂ ਕਿ ਜੇ ਆਪਾਂ ਇਸ ਦੁਨੀਆ ਤੇ ਆਏ ਆ, ਲੋਕੀ ਇੱਦਾਂ ਨਾ ਕਹਿਣ ਨੂੰ ਫਟਾਫਟ ਲੈ ਜਾਓ, ਇੱਦਾਂ ਚੇਤੇ ਰੱਖਣਗੇ ਵੱਡਾ ਕੋਈ ਸੇਵਾਦਾਰ ਪਿੰਡ ਵਾਸਤੇ ਸੇਵਾ ਕੀਤੀ ਆ, ਆਪਣੇ ਦੇਸ਼ ਵਾਸਤੇ ਸੇਵਾ ਕੀਤੀ ਆ। ਸੋ ਵੱਡਾ ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਵੱਡੀ ਸੇਵਾਵਾਂ ਨਿਭਾ ਰਹੇ ਨੇ, ਬੰਨਾਂ ਨੂੰ ਮਜ਼ਬੂਤ ਕਰ ਰਹੇ ਤਾਂ ਜੋ ਕਿ ਆਮ ਸੰਗਤ ਦਾ ਜਿਹੜਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਸ਼ਪਾਲ ਸਿੰਘ ਜੱਬੋਵਾਲ, ਮਾਨਵ ਸੇਵਾ ਸੁਸਾਇਟੀ ਜੱਬੋਵਾਲ ਵੱਲੋਂ ਆ ਜਿੰਨੀਆਂ ਵੀ ਸੰਗਤਾਂ, ਜਿੰਨੇ ਵੀ ਨੌਜਵਾਨ ਇਸ ਪੁੰਨ ਦੇ ਕੰਮ ਵਿੱਚ ਹਿੱਸਾ ਪਾ ਰਹੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਸੁਸਾਇਟੀਆਂ ਜਿੰਨੀਆਂ ਵੀ ਇਲਾਕੇ ਦੀਆਂ ਆ, ਪ੍ਰਸ਼ਾਸਨ ਦਾ ਵੀ, ਅਲੱਗ-ਅਲੱਗ ਸਰਪੰਚਾਂ ਦਾ, ਪੰਚਾਂ ਦਾ, ਲੰਬੜਦਾਰਾਂ ਦਾ ਧੰਨਵਾਦ ਕਰਦਾ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਜੇ ਸਾਨੂੰ ਜਿਹੜੀਆਂ ਮਲਪੁਰ ਤੋਂ ਪੱਥਰ ਆ ਰਹੇ, ਟਰਾਲੀਆਂ ਦੀ ਲੋ- ਜ਼ਰੂਰਤ ਆ। ਪਲੀਜ਼ ਵੱਧ ਤੋਂ ਵੱਧ ਸੇਵਾ ਕਰੋ ਤਾਂ ਕਿ ਆਪਾਂ ਉਹ ਪੱਥਰਾਂ ਨੂੰ ਇੱਥੇ ਲਿਆ ਕੇ ਇਹਨੂੰ ਬੰਨ੍ਹ ਨੂੰ ਮਜ਼ਬੂਤ ਕਰ ਸਕੀਏ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿੰਨੀ ਵੀ ਸੰਗਤ, ਜਿੰਨੀ ਵੀ ਨੌਜਵਾਨੀ ਆ ਇਹ 'ਚ ਹਿੱਸਾ ਪਾ ਰਹੀ, ਕਿਉਂਕਿ ਇਹ ਨੌਜਵਾਨ ਹੀ ਆ, ਬਜ਼ੁਰਗ ਤਾਂ ਤੁਹਾਨੂੰ ਇੱਕ ਗਾਈਡੈਂਸ ਦੇ ਸਕਦੇ ਆ, ਕੰਮ ਜਿਹੜਾ ਉਹ ਨੌਜਵਾਨੀ ਨੇ ਕਰਨਾ। ਇਸ ਵੇਲੇ ਆਪਾਂ ਨੂੰ ਲੋੜ ਵੀ ਆ ਤੇ ਜ਼ਰੂਰ ਇੱਕ ਇੱਕ ਦੋ ਦੋ ਦਿਨ ਆਪਾਂ ਹੋਰ ਵੱਧ ਚੜ੍ਹ ਕੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।